ਮੋਹ ਹੈ, ਇੱਕ ਪ੍ਰੇਮ ਹੈ। ਜੇ ਹੁਣ ਬੰਦਾ ਇਹ ਗੱਲ ਕਹੇ ਵੀ ਮੇਰੇ ਅੰਦਰ ਕਿਸੇ ਦੇ ਪ੍ਰਤੀ ਮੋਹ ਨਹੀਂ, ਤੇ ਉਹ ਪਿਆਰ ਵੀ ਨਹੀਂ ਕਰ ਸਕਦਾ, ਪ੍ਰੇਮ ਵੀ ਨਹੀਂ ਕਰ ਸਕਦਾ। ਮੋਹ ਇੱਕ ਬੀਜ ਹੈ, ਪ੍ਰੇਮ ਇੱਕ ਦਰਖਤ ਹੈ। ਮੋਹ ਰੂਪੀ ਬੀਜ ਨੂੰ ਬੀਜ ਕੇ ਹੀ ਪ੍ਰੇਮ ਰੂਪੀ ਬੂਟੇ ਨੇ ਪੈਦਾ ਹੋਣਾ, ਦਰਖਤ ਬਣਨਾ। ਜਿਹਦੇ ਅੰਦਰ ਮੋਹ ਨਹੀਂ ਹੈ, ਉਹ ਕਦੇ ਪਿਆਰ ਵੀ ਨਹੀਂ ਪਾ ਸਕਦਾ। ਨਿਰਮੋਹੀ ਬੰਦਾ ਕਦੇ ਵੀ ਪਿਆਰ ਨਹੀਂ ਕਰੇਗਾ। ਜਿਹਦੇ ਕੋਲ ਬੀਜ ਨਹੀਂ, ਉਹ ਦਰਖਤ ਕਿੱਥੋਂ ਪੈਦਾ ਕਰਨਾ ਹੈ? ਜਿਹਦੇ ਕੋਲ ਬੀਜ ਹੈ, ਉਹੀ ਦਰਖਤ ਪੈਦਾ ਕਰੇਗਾ। ਮੋਹ ਇੱਕ ਬੀਜ ਹੈ, ਪ੍ਰੇਮ ਇੱਕ ਦਰਖਤ ਹੈ, ਪਿਆਰ ਇੱਕ ਦਰਖਤ ਹੈ। ਪਰ ਹਾਂ, ਜਦੋਂ ਬੀਜ ਨੂੰ ਬੀਜ ਦਿੱਤਾ ਜਾਂਦਾ ਹੈ ਤੇ ਫਿਰ ਬੀਜ ਦੀ ਹੋਂਦ ਮੁੱਕ ਜਾਂਦੀ ਹੈ, ਇਹ ਚੇਤੇ ਰੱਖਣਾ। ਜਦੋਂ ਬੀਜ ਨੂੰ ਬੀਜ ਦਿੱਤਾ ਜਾਂਦਾ ਹੈ ਨਾ, ਫਿਰ ਉਹਦੀ ਹੋਂਦ ਮੁੱਕ ਜਾਂਦੀ ਹੈ। ਜੇ ਉਹ ਬੀਜ ਬੀਜ ਪਿਆ ਹੀ ਰਹਿ ਜਾਵੇ, ਫਿਰ ਅੱਗੇ ਕਦੇ ਨਹੀਂ ਵੱਧ ਸਕੇਗਾ। ਬੀਜ ਮਿਟ ਜਾਂਦਾ ਹੈ, ਉਹਦੇ ਵਿੱਚੋਂ ਫਿਰ ਅੰਕੁਰ ਫੁੱਟਦਾ ਹੈ, ਪਿਆਰ ਦਾ ਬੂਟਾ ਪੈਦਾ ਹੁੰਦਾ ਹੈ। ਹੁਣ ਜੇ ਇਨਸਾਨ ਇਹ ਕਹੀ ਜਾਵੇ ਕਿ ਜੀ ਮੈਂ ਮੋਹ ਦੇ ਵਿੱਚ ਫਸਿਆ ਹੋਇਆ, ਮੋਹ ਚੋਂ ਨਿਕਲਦਾ ਹੀ ਨਹੀਂ, ਫਿਰ ਇਹ ਪਿਆਰ ਵੀ ਨਹੀਂ ਕਰ ਸਕਦਾ। ਬੀਜ ਨੂੰ ਸਾਂਭੀ ਬੈਠੇ, ਬੀਜ ਨੇ ਆਪਣੀ ਹੋਂਦ ਮਿਟਾਈ ਕੋਈ, ਅੱਗੇ ਤੁਰੇ ਹੀ ਕੋਈ ਨਹੀਂ, ਉੱਥੇ ਹੀ ਹੈ। ਜਿਹੜਾ ਇਕੱਲੇ ਮੋਹ ਦੇ ਵਿੱਚ ਫਸਿਆ ਹੋਇਆ ਹੈ, ਉਹ ਪਰਮਾਤਮਾ ਨੂੰ ਨਹੀਂ ਪਾ ਸਕਦਾ। ਜਿਹੜਾ ਮੋਹ ਦੇ ਵਿੱਚੋਂ ਨਿਕਲਣ ਦਾ ਯਤਨ ਕਰਦਾ ਹੈ, ਬੀਜ ਦੇ ਵਿੱਚੋਂ ਅੰਕੁਰ ਬਾਹਰ ਨਿਕਲਣ ਦਾ ਯਤਨ ਕਰਦਾ ਹੈ, ਤੇ ਫਿਰ ਉਹ ਇੱਕ ਦਿਨ ਦਰਖਤ ਬਣ ਜਾਂਦਾ ਹੈ। ਜਿਹੜਾ ਬੀਜ ਦੇ ਵਿੱਚੋਂ ਨਿਕਲਣਾ ਹੀ ਨਹੀਂ ਚਾਹੁੰਦਾ, ਉਹ ਅੱਗੇ ਨਹੀਂ ਵਧ ਸਕਦਾ। ਜਿਹੜਾ ਇਨਸਾਨ ਮੋਹ ਦੇ ਵਿੱਚੋਂ ਨਿਕਲਣਾ ਹੀ ਨਹੀਂ ਚਾਹੁੰਦਾ, ਉਹ ਕਦੇ ਵੀ ਪਿਆਰ ਨਹੀਂ ਕਰ ਸਕਦਾ ਰੱਬ ਨਾਲ, ਗੁਰੂ ਨਾਲ, ਕਦੇ ਉਹਦਾ ਪਿਆਰ ਨਹੀਂ ਪੈ ਸਕਦਾ, ਕਿਉਂਕਿ ਉਹ ਤਾਂ ਮੋਹ ਵਿੱਚ ਫਸਿਆ ਹੋਇਆ। ਉਹ ਤਾਂ ਜੇ ਬੀਜ ਤੋਂ ਹੀ ਨਹੀਂ ਨਿਕਲਿਆ। ਬੀਜ ਦਾ ਹੋਣਾ ਵੀ ਜ਼ਰੂਰੀ ਹੈ। ਬੀਜ ਨੂੰ ਬੀਜ, ਅੱਗੇ ਵਧੇਗਾ, ਅੱਗੇ ਪ੍ਰੇਮ ਪ੍ਰੇਮ ਰੂਪੀ ਜਿਹੜਾ ਬੂਟਾ ਪੈਦਾ ਹੁੰਦਾ। ਸਤਿਗੁਰੂ ਕਹਿੰਦੇ ਕਰਮ ਕਰੇ ਬੰਦਾ, ਮੋਹ ਦੇ ਵਿੱਚੋਂ ਨਿਕਲ। ਮੋਹ ਹੋਣਾ ਜ਼ਰੂਰੀ ਹੈ। ਮੋਹ ਇੱਕ ਬੀਜ ਹੈ, ਪ੍ਰੇਮ ਇੱਕ ਦਰਖਤ ਹੈ। ਜੇ ਤੇਰੇ ਕੋਲ ਮੋਹ ਨਹੀਂ ਹੋਏਗਾ, ਤੂੰ ਪਿਆਰ ਨਹੀਂ ਕਰ ਸਕੇਗਾ। ਬਸ ਮਹਾਰਾਜ ਨੇ ਸਾਨੂੰ ਇਹੀ ਸਮਝਾਇਆ, ਕਹਿੰਦੇ ਇਸ ਮੋਹ ਦੇ ਵਿੱਚੋਂ ਨਿਕਲਿਆ ਬੰਦੇ, ਇਹਦੇ ਵਿੱਚੋਂ ਨਿਕਲ ਕੇ ਰੱਬ ਵੱਲ ਨੂੰ, ਫਿਰ ਤੂੰ ਰੱਬ ਨੂੰ ਪਾਏਗਾ।